ਖਬਰ ਹੈ ਗੁਰਦਾਸਪੁਰ ਤੋਂ, ਜਿੱਥੇ ਸਟੂਡੈਂਟਸ ਦੇ ਵਿਚਾਲੇ ਖੂਨੀ ਜੰਗ ਹੋਈ ਹੈ, ਖੂਨੀ ਝੜਪ ਹੋਈ ਹੈ। ਸਟੂਡੈਂਟਸ ਦੇ ਵਿਚਾਲੇ ਇੱਕ ਪ੍ਰਾਈਵੇਟ ਕਾਲਜ ਦੇ ਦੋ ਸਟੂਡੈਂਟਸ ਦੀਆਂ ਧਿਰਾਂ ਆਪਸ ਦੇ ਵਿੱਚ ਭਿੜ ਗਈਆਂ ਤੇ ਗੱਲ ਫਾਇਰਿੰਗ ਤੱਕ ਪਹੁੰਚ ਗਈ। ਦੋ ਧਿਰਾਂ ਦੇ ਵਿਚਾਲੇ ਗੋਲੀਆਂ ਚੱਲੀਆਂ ਨੇ। ਗੋਲੀ ਲੱਗਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ, 4 ਜਦਕਿ ਗੰਭੀਰ ਜ਼ਖਮੀ ਨੇ। ਪਿੰਡ ਹਰਦਾਨ ਦੀ ਪੁਲੀ ਦੇ ਉੱਤੇ ਆਪਸ ਦੇ ਵਿੱਚ ਇਹ ਦੋਵੇਂ ਧਿਰਾਂ ਭਿੜੀਆਂ ਨੇ। ਖੈਰ, ਦੋ ਧਿਰਾਂ ਦੇ ਵਿਚਾਲੇ ਇੱਕ ਪ੍ਰਾਈਵੇਟ ਕਾਲਜ ਦੇ ਵਿੱਚ ਪੜ੍ਹਨ ਵਾਲੇ ਇਹ ਬੱਚੇ ਨੇ, ਸਟੂਡੈਂਟਸ ਨੇ ਔਰ ਕਾਲਜ ਦੇ ਵਿੱਚ ਪੜ੍ਹਦੇ ਨੇ, ਤਾਂ ਹੋ ਸਕਦਾ ਕਿ ਉਮਰ ਇਹਨਾਂ ਦੀ 18-20 ਸਾਲ ਦੇ ਆਸ-ਪਾਸ ਹੋਵੇ। ਹਾਲਾਂਕਿ ਕਿੰਨੀ ਅਜੇ ਤੱਕ ਕਲੀਅਰ ਨਹੀਂ ਹੈ। ਗੁਰਦਾਸਪੁਰ ਤੋਂ ਅਹਿਮ ਤੇ ਵੱਡੀ ਖਬਰ ਹੈ ਔਰ ਮਾਮਲਾ ਇੰਨਾ ਜ਼ਿਆਦਾ ਵਧਿਆ ਕਿ ਆਪਸ ਦੇ ਵਿੱਚ ਹੀ ਭਿੜ ਗਏ। ਪ੍ਰਾਈਵੇਟ ਸਕੂਲ ਦੇ ਦੋ ਸਟੂਡੈਂਟਸ ਤੇ ਆਪਸ ਦੇ ਵਿੱਚ ਭਿੜੀਆਂ ਨੇ ਔਰ ਗੱਲਬਾਤ ਜਿਹੜੀ ਤਕਰਾਰ ਤੋਂ ਸ਼ੁਰੂ ਹੋਈ ਟਾਈਮ ਬੰਨਣ ਤੱਕ ਪਹੁੰਚੀ ਔਰ ਟਾਈਮ ਬੰਨ ਕੇ ਪਿੰਡ ਹਰਦਾਨ ਦੀ ਪੁਲੀ ਦੇ ਉੱਤੇ ਸੱਦ ਲਿਆ ਗਿਆ ਹੋਏਗਾ ਤੇ ਉੱਥੇ ਜਾ ਕੇ ਆਪਸ ਦੇ ਵਿੱਚ ਗੋਲੀਬਾਰੀ ਵੀ ਹੋਈ ਹੈ। 4 ਜ਼ਖਮੀ ਹੋ ਗਏ ਨੇ, ਇੱਕ ਸਟੂਡੈਂਟ ਦੀ ਮੌਤ ਹੋ ਗਈ ਹੈ। ਆਮ ਤੌਰ ਤੇ ਕਈ ਵਾਰ ਜਿਹੜੇ ਨੌਜਵਾਨ ਨੇ ਉਹਨਾਂ ਦੀ ਆਪਸ ਦੇ ਵਿੱਚ ਝੜਪ ਹੁੰਦੀ ਹੈ ਤਾਂ ਫਿਰ ਕੁੱਟਮਾਰ ਤੱਕ ਗੱਲ ਪਹੁੰਚ ਜਾਂਦੀ ਹੈ, ਪਰ ਇਹ ਕੁੱਟਮਾਰ ਤੋਂ ਵੀ ਅੱਗੇ ਮਾਮਲਾ ਪਹੁੰਚ ਗਿਆ ਔਰ ਗੋਲੀਆਂ ਚੱਲੀਆਂ ਨੇ ਦੋਵੇਂ ਧਿਰਾਂ ਦੇ ਵਿਚਾਲੇ, ਜੋ ਹੁਣ ਤੱਕ ਜਾਣਕਾਰੀ ਹੈ। ਇਸ ਦਾ ਮਤਲਬ ਇਹ ਹੈ ਕਿ ਦੋਵੇਂ ਪਾਸੇ ਹਥਿਆਰ ਸੀ, ਤਾਂ ਇਹ ਹਥਿਆਰ ਕਿਵੇਂ ਲੈ ਕੇ ਚਲੇ ਗਏ, ਕਿਸ ਦੇ ਹਥਿਆਰ ਸੀ, ਕਿ ਆਪਣੇ ਪੇਰੈਂਟਸ ਦੇ ਹਥਿਆਰ ਲੈ ਕੇ ਉੱਥੇ ਪਹੁੰਚੇ ਨਹੀਂ, ਇਹਨਾਂ ਦੇ ਕੋਲ ਹਥਿਆਰ ਕਿੱਥੋਂ ਆਏ, ਇਹ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ। ਕਿਉਂਕਿ ਜੇਕਰ ਇਹਨਾਂ ਦੀ ਉਮਰ 18, 20, 22 ਸਾਲ ਹੈ ਤਾਂ ਕੀ ਵਾਕਈ ਇਹਨਾਂ ਦੇ ਲਾਇਸੈਂਸ ਬਣ ਗਏ, ਇਸ ਕਰਕੇ ਇਹਨਾਂ ਦੇ ਕੋਲ ਹਥਿਆਰ ਸੀ। ਪਰ ਫਾਇਰਿੰਗ ਹੋਈ ਹੈ, ਦੋਵੇਂ ਪਾਸੇ ਤੋਂ ਗੋਲੀਆਂ ਚੱਲੀਆਂ ਨੇ। ਕਾਲਜ ਦੇ ਸਟੂਡੈਂਟ ਨੇ ਔਰ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਭਿੜੇ ਸੀ ਔਰ ਉਸ ਤੋਂ ਬਾਅਦ ਇਹ ਮਾਮਲਾ ਅੰਜਾਮ ਮੌਤ ਤੱਕ ਪਹੁੰਚ ਗਿਆ। ਇੱਕ ਸਟੂਡੈਂਟ ਦੀ ਮੌਤ ਹੋ ਗਈ, ਇੱਕ ਨੌਜਵਾਨ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਦੋ ਸਟੂਡੈਂਟਸ ਦੇ ਵਿਚਾਲੇ ਪੂਰਾ ਮਾਮਲਾ, ਦੋ ਧਿਰਾਂ ਦੇ ਵਿਚਾਲੇ ਪੂਰਾ ਮਾਮਲਾ ਵਧਿਆ ਹੈ। ਬਿਸ਼ੰਬਰ ਬਿੱਟੂ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਗੁਰਦਾਸਪੁਰ ਤੋਂ। ਬਿਸ਼ੰਬਰ, ਦੱਸੋ ਕੀ ਕੁਝ ਪੂਰਾ ਮਾਮਲਾ ਹੈ, ਇਹ ਸਟੂਡੈਂਟਸ ਦੀ ਜਿਹੜੀ ਆਪਸ ਵਿੱਚ ਝੜਪ ਹੋਈ ਹੈ?
ਜੀ ਬਿਲਕੁਲ ਬਿਲਕੁਲ ਗੌਰਵ, ਇਹ ਕੁਛ ਨਿੱਜੀ ਕਾਲਜ ਸੀ, ਕੱਲ੍ਹ ਜਿਹੜੇ ਬੱਚੇ ਆਪਸ 'ਚ ਲੜੇ ਨੇ, ਉਹਨਾਂ ਨੇ ਕਿਤੇ ਜੋ ਬੱਚੇ ਫੱਟ ਰਹੇ ਉਹਨਾਂ ਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਜਦੋਂ ਦੋ ਟੋਏ ਆਪਸ ਵਿੱਚ ਲੜੇ ਨੇ ਤੇ ਇਹ ਕਦੇ ਆਪਸ ਅੱਜ ਫੇਰ ਉਹ ਟਾਈਮ ਪਾ ਕੇ ਇੱਕ ਦੂਜੇ ਨੂੰ ਜਿੱਦਾਂ ਬੱਚੇ ਇੱਕ ਦੂਜੇ ਕਹਿੰਦੇ ਦੇਖ ਲਾਂਗੇ ਦੇਖ ਲਾਂਗੇ। ਇਹ ਕੁਛ ਕਾਲਜ ਤੋਂ ਕਾਫੀ ਦੂਰ ਜਾ ਕੇ ਕਿਤੇ ਦੋਨੇ ਪਾਰਟੀ ਇਕੱਠੀਆਂ ਹੋਈਆਂ ਨੇ। ਜੋ ਬੱਚਿਆਂ ਦਾ ਕਹਿਣਾ, ਇੱਕ ਨੇ ਜਦੋਂ ਆਪਣੇ ਘਰੋਂ ਰਫਲ ਪਿਸਤਲ ਵਗੈਰਾ ਲੈ ਕੇ ਆਈ ਸੀ, ਉਹ 'ਚ 5 ਬੰਦੇ ਇੱਕ ਧੜੇ ਸੀ, ਜਿਨ੍ਹਾਂ ਵਿੱਚੋਂ 4 ਫੱਟੜ ਹੋਏ ਆ। ਇੱਕ ਮੁੰਡਾ ਸੁਖਦੇਵ ਸਿੰਘ ਨਾਂ ਦਾ, ਜਿਹੜਾ ਕਿ 8ਵੀਂ 9ਵੀਂ ਚ ਪੜ੍ਹਦਾ ਦੱਸਿਆ ਜਾ ਰਿਹਾ, ਉਹਦੀ ਮੌਤ ਹੋ ਗਈ ਆ। ਔਰ ਬਾਕੀ ਜਿਹੜੇ ਬੰਦੇ ਜਿਹੜੇ ਗੋਲੀ ਚਲਾਉਣ ਉਹ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਲੇਕਿਨ ਪੁਲਿਸ ਕਹਿ ਰਹੀ ਵੀ ਉਹਦੇ ਬਾਰੇ ਜਾਂਚ ਕਰ ਰਹੇ ਆ, ਕੀ ਆ ਪਤਾ ਨਹੀਂ ਲੱਗ ਸਕਿਆ। ਲੇਕਿਨ ਉਹ ਜੋ ਬੱਚੇ ਕਹਿ ਰਹੇ ਸੀ ਅਸੀਂ ਇਹ ਗਰੁੱਪ ਦੋ ਲੜੇ ਸੀ, ਇੱਕ ਗਰੁੱਪ ਵੀ ਆਪਣੇ ਬੱਚੇ ਨਾਲ ਦੇ ਸਾਥੀਆਂ ਲੈ ਗਿਆ, ਦੂਸਰੇ ਗਰੁੱਪ ਦਾ ਬੰਦਾ ਆਪਣੇ ਸਾਥੀਆਂ ਲੈ ਗਿਆ। ਜਦੋਂ ਸਾਰੀ ਗੱਲ ਵਧੀ ਆ, ਉਸ ਤੋਂ ਬਾਅਦ ਗੋਲੀਬਾਰੀ ਫਾਇਰਿੰਗ ਤੱਕ ਗੱਲ ਪੁੱਜ ਗਈ ਆ। ਤੁਸੀਂ ਵੇਖਦੇ ਵੀ ਛੋਟੀ ਛੋਟੀ ਉਮਰ ਦੇ ਬੱਚੇ ਨੇ, ਸਾਰੇ 18 ਤੋਂ 20-20 ਸਾਲ ਦੇ ਬੱਚੇ ਨੇ, ਉਹ ਆਪਣੇ ਕੁਝ ਸਾਥੀਆਂ ਨੂੰ ਲੈ ਗਏ ਨੇ, ਫਿਰ ਇਹ ਜਾ ਕੇ ਟਾਈਮ ਪਾ ਕੇ ਲੜੇ ਨੇ। ਸਰਾਵਾਂ ਪੁਲੀ ਪੈਂਦਾ ਗੁਰਦਾਸਪੁਰ ਦੇ ਹਰਦਰਸ਼ਨੀ ਰੋਡ ਤੇ, ਜਿੱਥੇ ਜਾ ਕੇ ਦੋਨੇ ਧੜਾਂ ਲੜੇ ਨੇ। ਔਰ ਉਹਦੇ ਵਿੱਚੋਂ ਜਿਹੜਾ ਲੜਿਆ ਉਹ ਮੈਂ ਮਰਿਆ, ਉਹ 8ਵੀਂ 9ਵੀਂ ਚ ਪੜ੍ਹਦਾ ਸਿਰਫ ਦੱਸਿਆ ਜਾ ਰਿਹਾ, ਔਰ ਛੋਟੀ ਉਮਰ ਦਾ ਬੱਚਾ ਦੱਸਿਆ ਜਾ ਜਿਹੜਾ ਜਿਹਦੀ ਡੈਥ ਹੋਈ ਆ।
ਔਰ ਮੌਕੇ ਤੇ ਪੁਲਿਸ ਪਹੁੰਚੀ ਹੈ, ਜਾਂਚ ਵਗੈਰਾ ਕਰਾਈ, ਫੋਰੈਂਸਿਕ ਟੀਮਾਂ ਆਈਆਂ ਨੇ, ਸਾਰੀ ਗੱਲ ਦੀ ਜਾਂਚ ਕੀਤੀ ਜਾ ਰਹੀ ਆ। ਔਰ ਬੜੀ ਦੁਖਦਾਈ ਘਟਨਾ ਵੀ ਛੋਟੀ ਛੋਟੀ ਗੱਲਾਂ ਲੈ ਕੇ ਅੱਜ ਬੱਚੇ ਲੜਨ ਤੱਕ ਨੌਬਤ ਆ ਗਈ ਆ। ਲੇਕਿਨ ਪੁਲਿਸ ਫਿਲਹਾਲ ਇਸ ਚੀਜ਼ ਦਾ ਖੁਲਾਸਾ ਨਹੀਂ ਕਰ ਰਹੀ ਵੀ ਬੱਚੇ ਲੜੇ ਆ, ਲੇਕਿਨ ਬੱਚੇ ਜਿਹੜੇ ਫੱਟੜ ਹੋਏ ਉਹਨਾਂ ਦਾ ਇਹੀ ਕਹਿਣਾ ਹੈ ਵੀ ਇਹ ਜੋ ਦੂਜੇ ਧੜੇ ਦੀ ਲੜਾਈ ਆਪਸ 'ਚ ਹੋਈ ਹੈ, ਕਿਉਂਕਿ ਉਹਦੇ ਕਾਰਨ ਇਹ ਸਾਰੀ ਘਟਨਾ ਵਾਪਰੀ ਆ। ਜੀ ਗੌਰਵ।
ਠੀਕ ਹੈ, ਮਤਲਬ ਇੱਕ ਚੀਜ਼ ਕਲੀਅਰ ਹੈ ਕਿ ਜਿਸ ਬੱਚੇ ਦੀ ਮੌਤ ਹੋਈ ਹੈ ਉਹ ਤਾਂ 8ਵੀਂ 9ਵੀਂ ਚ ਪੜ੍ਹਦਾ ਸੀ, ਮਤਲਬ 13-14 ਸਾਲ ਦਾ ਹੋਏਗਾ। ਅਗਲਾ ਪੁਆਇੰਟ ਇਹ ਹੈ ਕਿ ਕਿੰਨੇ ਕਿੰਨੇ ਕੁ ਬੱਚੇ ਸੀ, ਬੱਚੇ ਕਹੀਏ ਇਹਨਾਂ ਨੂੰ ਜਾਂ ਨੌਜਵਾਨ ਸੀ?
ਨਹੀਂ, ਉਹ
ਕਿਉਂਕਿ ਜੇ ਕਾਲਜ ਦੇ ਵਿੱਚ ਪੜ੍ਹਦੇ ਨੇ ਤਾਂ ਮੋਸਟ ਪ੍ਰੋਬਬਲੀ ਉਹ ਗ੍ਰੈਜੂਏਸ਼ਨ ਦੇ ਵਿਦਿਆਰਥੀ ਤਾਂ ਹੋਣਗੇ ਹੀ, ਤਾਂ ਉਸ ਦਾ ਮਤਲਬ ਹੈ ਕਿ 18 19 ਸਾਲ 20 ਸਾਲ ਉਹਨਾਂ ਦੀ ਉਮਰ ਹੋਏਗੀ।
ਬਿਲਕੁਲ 18 ਤੋਂ 20 ਸਾਲ ਦੇ ਵਿੱਚ ਬੱਚੇ ਸਾਰੇ ਦੱਸੇ ਜਾ ਰਹੇ, ਜ਼ਿਆਦਾ ਉਮਰ ਦੇ ਬੱਚੇ ਨਹੀਂ, 18 ਤੋਂ 20 ਸਾਲ ਦੇ ਬੱਚੇ ਨੇ ਜੀ ਸਾਰੀ।
ਠੀਕ ਹੈ, ਤੇ ਤਦਾਦ ਕਿੰਨੀ ਸੀ ਦੋਵੇਂ ਧਿਰਾਂ ਦੀ, ਕਿੰਨੇ ਕਿੰਨੇ ਮੁੰਡੇ ਪਹੁੰਚੇ ਹੋਏ ਸੀ?
ਉਹ ਜੋ ਜਿਹੜੇ ਇੰਜਰਡ ਲੋਕ ਉਹਨਾਂ ਨਾਲ ਆਪਾਂ ਗੱਲਬਾਤ ਜੋ ਹਸਪੀਟਲ ਕੀਤੀ ਆ, ਉਹ ਕਹਿੰਦੇ ਜੀ ਗੱਡੀ ਅਸੀਂ ਖੜੇ ਸੀ, ਉੱਦਾਂ ਇਹ ਕਹਿ ਰਹੇ ਵੀ ਬਰਗਰ ਖਾਣ ਗਏ ਆ, ਕਿ ਉੱਥੇ ਬਰਗਰ ਵਾਲੀ ਕੋਈ ਜਗ੍ਹਾ ਦਿਖੀ ਨਹੀਂ, ਸੁੰਨਸਾਨ ਇਲਾਕਾ ਆ ਉੱਥੇ। ਜਿੱਦਾਂ ਇਹਨਾਂ ਨੇ ਟਾਈਮ ਆ, ਉਹ ਕਹਿੰਦੇ ਇੱਕਦਮ ਆਏ ਆ, ਅਸੀਂ ਉੱਥੇ ਖੜੇ ਸੀਗੇ, ਉਹਨਾਂ ਨੇ ਸਾਡੇ ਤੇ ਆ ਕੇ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹ ਗੱਡੀ 'ਚ ਆਏ ਨੇ ਔਰ ਪਤਾ ਨਹੀਂ ਕਿੰਨੇ, ਅਜੇ ਤੱਕ ਪਤਾ ਲੱਗ ਸਕਦਾ ਕਿੰਨੇ ਸੀ। ਉਹ ਫਾਇਰਿੰਗ ਕਰਨ ਤੋਂ ਬਾਅਦ ਚਲੇ ਗਏ, ਜਿਹਦੇ ਵਿੱਚ ਚਾਰ ਜਣਿਆਂ ਦੇ ਜਿਹੜੇ ਫਾਇਰਿੰਗ ਗੋਲੀ ਲੱਗੀਆਂ, ਜਿਹਨਾਂ ਦੇ ਕੋਲ ਲੱਤਾਂ ਬਾਹਾਂ ਲੱਗੀਆਂ, ਇੱਕ ਮੁੰਡੇ ਦੇ ਪੇਟ 'ਚ ਲੱਗੀ ਹੈ ਜਿਹਨੂੰ ਅੰਮ੍ਰਿਤਸਰ ਦੇ ਉਹ ਨਿੱਜੀ ਹਸਪਤਾਲ 'ਚ ਰੈਫਰ ਕਰਤਾ ਗਿਆ। ਇੱਕ ਮੁੰਡੇ ਦੀ ਜਿਹੜੀ ਮੌਕੇ ਤੇ ਡੈਥ ਹੋ ਗਈ ਆ, ਉਹਦੀ ਡੈੱਡ ਬਾਡੀ ਪੋਸਟਮਾਰਟਮ ਖੜੀ ਜਾ ਰਹੀ। ਉਹਦੇ ਪੇਰੈਂਟਸ ਦੱਸ ਰਹੇ ਵੀ 8ਵੀਂ 9ਵੀਂ 'ਚ ਬੱਚਾ ਪੜ੍ਹਦਾ ਸੀ ਤੁਹਾਡਾ ਔਰ ਇਹਨੂੰ ਫੋਨ ਆਇਆ, ਅਚਾਨਕ ਆ ਗਿਆ। ਜਿਹੜੇ ਬੰਦੇ ਫੱਟੜ ਨੇ ਉਹਨਾਂ ਨੂੰ ਵੀ ਜਦੋਂ ਪੁੱਛਿਆ ਵੀ ਤੁਸੀਂ ਕਿੱਥੇ, ਤੁਸੀਂ ਤਾਂ ਪੜ੍ਹਦੇ ਨਹੀਂ, ਇਸ ਕਾਲ ਕਿਵੇਂ ਆ ਗਏ ਹੋ? ਕਹਿੰਦੇ ਸਾਡੇ ਯਾਰ ਨੇ ਸੱਦਿਆ ਸੀ, ਆਓ ਇੱਕ ਮਿੰਟ। ਬਸ ਉਹ ਸਾਰੇ ਯਾਰੀ ਦੋਸਤੀ ਚੱਕਰ ਦੀ ਸਾਰੀ ਘਟਨਾ ਵਾਪਰੀ ਹੈ, ਜਿਹਦੇ ਕਰਕੇ ਸਾਰੇ ਬੱਚਿਆਂ ਨਾਲ ਜਿਹੜੀ ਘਟਨਾ ਦੁਰਘਟਨਾ ਵਾਪਰੀ ਔਰ ਇੱਕ ਬੜੀ ਦੁਖਦਾਈ ਘਟਨਾ ਵੀ ਛੋਟੀ ਜਿਹੀ ਲੜਾਈ ਨੂੰ ਲੈ ਕੇ ਬੱਚੇ ਦੀ ਜਾਨ।
ਠੀਕ ਹੈ, ਠੀਕ ਹੈ ਬਿਸ਼ੰਬਰ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ। ਡੈਫੀਨਿਟਲੀ ਇੱਕ ਬਹੁਤ ਸੰਗੀਨ ਪੂਰਾ ਗੰਭੀਰ ਮਾਮਲਾ ਨਜ਼ਰ ਆ ਰਿਹਾ ਹੈ ਕਿ ਬੱਚੇ ਆਪਸ ਦੇ ਵਿੱਚ ਲੜੇ ਤੇ ਹਥਿਆਰ ਉਹਨਾਂ ਦੇ ਕੋਲ ਕਿਵੇਂ ਪਹੁੰਚ ਗਏ। ਕੁਝ ਪੁਲਿਸ ਅਧਿਕਾਰੀਆਂ ਦੇ ਬਿਆਨ ਵੀ ਸਾਡੇ ਕੋਲ ਪਹੁੰਚੇ ਨੇ, ਉਹ ਵੀ ਤੁਹਾਨੂੰ ਸੁਣਵਾਉਂਦੇ।
ਝਗੜਾ ਹੋਇਆ ਵਾ ਲੜਕਿਆਂ ਦਾ, ਦੋ ਪਾਰਟੀਆਂ ਦਾ। ਇੱਥੇ ਹੋਰ ਤਾਂ ਇੱਥੇ ਹੈ ਨਹੀਂ ਗਾ ਕੁਛ ਵੀ, ਤੇ ਆਪਸ 'ਚ ਝਗੜਾ ਬਾਰੇ ਜੋ ਬਹੁਤਾ ਜ਼ਿਆਦਾ ਪਤਾ ਵੀ ਨਹੀਂ ਲੱਗ ਪਾਇਆ, ਪਰ ਇੱਥੇ ਪਤਾ ਲੱਗਾ ਚਾਰ ਇੰਜਰਡ ਹੈਗੇ ਆ, ਉਹ ਹਸਪੀਟਲ ਐਡਮਿਟ ਹੈ, ਠੀਕ ਆ। ਇੱਕ ਲੜਕੇ ਦੀ ਡੈਥ ਹੋਈ ਆ।
ਸਰ, ਕੀ ਘਟਨਾ ਹੋਈ ਗੋਲੀਬਾਰੀ ਜਿਹੜੀ, ਕੌਣ ਮੋਸੀ, ਕਿਹੜਾ ਮੁਲਕ ਗੋਲੀਬਾਰੀ ਚਲਾਈ ਹੈ?
ਨਹੀਂ, ਇਹ ਨਹੀਂ ਕੁਛ ਕਲੀਅਰ ਨਹੀਂ ਹੈਗਾ ਹਲੇ, ਪਰ ਸਾਨੂੰ ਜੋ ਸੁਰਾਗ ਮਿਲੇ ਆ, ਉੱਥੇ ਹੀ ਪੁਲਿਸ ਪਾਰਟੀ ਭੇਜੀਆਂ ਹੋਈਆਂ ਵਾ, ਉਹਨਾਂ ਨੂੰ ਜਲਦੀ ਅਰੈਸਟ ਕਰ ਲਿਆ ਜਾਊਗਾ।
ਇੱਕ ਜਣੇ ਡੈਥ ਹੋਈ ਸਰ, ਜਿਹਦੀ ਡੈਥ ਹੋਈ ਕੌਣ ਸੀ ਮੁੰਡਾ, ਕੀ ਕਾਲਜ ਪੜ੍ਹਦਾ, ਕਿਦਾਂ ਕਾ?
ਇਹ ਮੁੰਡਾ ਅੱਠਵੀਂ ਦਾ ਸਟੂਡੈਂਟ ਹੈ, ਪਰ ਹੈਗਾ ਵੱਡਾ ਵਾ। ਇਹਦਾ ਵੀ ਬਾਈਕ ਖੜਾ ਵਾ ਇੱਥੇ, ਤੇ ਇਹਦੇ ਇਹਨੂੰ ਫੋਨ ਫੋਨ ਆਇਆ ਸੀ ਤੇ ਇਹ ਵੀ ਘਰੋਂ ਆ ਗਿਆ ਸੀ।
ਅੱਛਾ, ਅੱਠਵੀਂ ਦਾ ਸਟੂਡੈਂਟ ਹੈ ਜੀ?
ਇਹ ਕਹਿੰਦਾ ਮੈਂ ਅੱਠਵੀਂ ਚ, ਪਰ ਉੱਦਾਂ 18 19 ਸਾਲ ਦੀ ਏਜ ਹੈ।
ਅੱਛਾ, ਤੇ ਕੀ ਨਾਂ ਸਰ ਜਿਹੜਾ ਮਰਿਆ?
ਨਾਮ ਇਹਦਾ ਹੈਗਾ ਗੁਰਜੀਤ ਸਿੰਘ, ਤੇ ਤਲਵੰਡੀ ਦੀਨਾਨਾਥ ਪਿੰਡ ਹੈ ਇਹਦਾ।
ਉਮਰ ਕਿੰਨੀ ਹੈ ਸਰ?
ਇਹਦੀ 19 ਕੁ ਸਾਲ ਉਮਰ ਹੈ।
ਅੱਠਵੀਂ ਕਲਾਸ ਚ ਪੜ੍ਹਦਾ ਸਰ?
ਕਹਿੰਦਾ ਅੱਠਵੀਂ ਚ ਪੜ੍ਹਦਾ, ਇਹਦੇ ਫਾਦਰ ਹੀ ਦੱਸਦੇ।
ਜੀ ਜੀ।
ਤਾਂ ਅਹਿਮ ਖਬਰ ਹੈ ਇਸ ਸਮੇਂ 8ਵੀਂ 9ਵੀਂ ਦੇ ਵਿੱਚ ਪੜ੍ਹਨ ਵਾਲਾ ਬੱਚਾ ਹੈ ਜਿਸ ਦੀ 13 14 15 ਸਾਲ ਉਮਰ ਹੋਏਗੀ, ਜਿਸ ਦੀ ਮੌਤ ਹੋ ਗਈ। ਇਸ ਪੂਰੇ ਮਾਮਲੇ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕੱਲ ਝਗੜਾ ਹੋਇਆ ਸੀ, ਇਸ ਤੋਂ ਬਾਅਦ ਇਹ ਝਗੜਾ ਵੱਧਦਾ ਰਿਹਾ ਔਰ ਫਿਰ ਟਾਈਮ ਬੰਨਿਆ ਗਿਆ ਕਿ ਇੰਨੇ ਵਜੇ ਉੱਥੇ ਥਾਂ ਦੇ ਉੱਤੇ ਪਹੁੰਚੋ, ਅਸੀਂ ਦੇਖ ਲਾਂਗੇ ਇੱਕ ਦੂਜੇ ਨੂੰ, ਇਹ ਧਮਕੀਆਂ ਦਿੱਤੀਆਂ ਗਈਆਂ। ਤਾਂ ਜੋ ਜਾਣਕਾਰੀ ਹੈ ਕਿ ਦੋਵੇਂ ਧਿਰਾਂ ਉੱਥੇ ਪਹੁੰਚ ਗਈਆਂ ਔਰ ਫਾਇਰਿੰਗ ਉੱਥੇ ਹੋਈ ਹੈ, ਇੱਕ ਸਟੂਡੈਂਟ ਦੀ ਉੱਥੇ ਮੌਤ ਹੋ ਗਈ ਔਰ 4 ਗੰਭੀਰ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਹਸਪੀਟਲਾਈਜ਼ ਕਰਵਾਇਆ ਹੋਏਗਾ ਡੈਫੀਨਿਟਲੀ।
ਇਹ ਗੁਰਦਾਸਪੁਰ ਦੇ ਹਰਦਰਸ਼ਨੀ ਰੋਡ ਦੇ ਪਿੰਡ ਸਰਾਵਾ ਨਜ਼ਦੀਕ ਅੱਜ ਇੱਥੇ ਇੱਕ ਗੋਲੀਬਾਰੀ ਹੋਈ। ਗੋਲੀਬਾਰੀ ਦੌਰਾਨ 4 ਲੋਕ ਜ਼ਖਮੀ ਹੋਏ ਤੇ ਇੱਕ ਬੜੇ ਲੜਕੇ ਦੀ ਡੈਥ ਹੋਈ ਹੈ। ਦੱਸ ਸਕਦੇ ਵੀ ਇੱਥੇ ਜਿਹੜੇ ਲੋਕ ਸੀਗਾ ਇਹ ਗੱਡੀ ਦੇ ਆਉਂਦੇ ਨੇ ਤੇ ਫਾਇਰਿੰਗ ਕਰਦੇ ਨੇ, 4 ਮੁੰਡੇ ਜਿਹੜੇ ਫੱਟੜ ਹੋ ਜਾਂਦੇ, ਇੱਕ ਡੈਥ ਹੋ ਜਾਂਦੀ ਹੈ। ਜਿਹੜਾ ਮੁੰਡੇ ਦੀ ਡੈਥ ਹੋਈ ਹੈ, ਉਹਦੀ ਜਿਹੜੀ ਡੈੱਡ ਬਾਡੀ ਪੋਸਟਮਾਰਟਮ ਤੇ ਖੜੀ ਜਾ ਰਹੀ ਹੈ। ਇਹ ਇੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਔਰ ਜਾਂਚ ਕੀਤੀ ਜਾ ਰਹੀ ਹੈ। ਇਹ ਇੱਕ ਬਾਈਕ ਆ, ਬਾਈਕ ਦੇ ਵਿੱਚ ਜਿਹੜੇ ਰਵਾਇਤੀ ਹਥਿਆਰ ਮਿਲੇ ਨੇ। ਇੱਕ ਜਾਂਚ ਦਾ ਵਿਸ਼ਾ ਵੀ ਜਿਹੜਾ ਬੰਦਾ ਗੋਲੀ ਚਲਾਈ, ਗੋਲੀ ਚਲਾਉਣ ਵਾਲੇ ਬੰਦੇ ਕੌਣ ਸੀ ਤੇ ਗੋਲੀ ਚਲਾਉਣ ਦਾ ਕੀ ਕਾਰਨ ਸੀ, ਇਹ ਤਾਂ ਅਜੇ ਸਾਹਮਣੇ ਨਾ ਆ ਸਕਾ। ਲੇਕਿਨ ਜੇ ਗੋਲੀ ਚੱਲਦੇ 4 ਲੋਕ ਫੱਟੜ ਹੋਏ ਨੇ, ਇੱਕ ਦੀ ਡੈਥ ਹੋ ਚੁੱਕੀ ਹੈ। ਹੁਣ ਫਿਲਹਾਲ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ ਔਰ ਮਾਮਲੇ ਦੀ ਜਾਂਚ ਕਰ ਰਹੇ। ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਵੀ ਇਹ ਉੱਥੇ ਦੀ ਡੈੱਡ ਬਾਡੀ ਮੁੰਡੇ ਦੀ ਪਈ ਸੀ ਔਰ ਡੈੱਡ ਬਾਡੀ ਜਿਹੜੀ ਪੋਸਟਮਾਰਟਮ ਵਾਸਤੇ ਖੜੀ ਗਈ ਆ ਔਰ ਜਿਹੜੇ ਅਧਿਕਾਰੀ ਪਹੁੰਚੇ ਨੇ ਜਾਂਚ ਕਰ ਰਹੇ ਨੇ ਔਰ ਜਾਂਚ ਕਰਨ ਤੋਂ ਬਾਅਦ ਪਤਾ ਚੱਲੇਗਾ ਵੀ ਗੋਲੀ ਕਿਉਂ ਚੱਲੀ, ਇਸ ਗੋਲੀਬਾਰੀ ਦੌਰਾਨ ਜਿਹੜਾ ਨੌਜਵਾਨ ਮਾਰਿਆ ਗਿਆ ਉਹ ਇੱਥੇ ਕੀ ਕਰਨ ਆਇਆ ਸੀ ਤੇ ਕਿਉਂ ਘਟਨਾ ਹੋਈ, ਇਹ ਸਾਰੀ ਘਟਨਾ ਅੰਜਾਮ ਕਰ ਦਿੱਤਾ ਗਿਆ। news18 Punjab ਲਈ ਗੁਰਦਾਸਪੁਰ ਦੇ ਪਿੰਡ ਸਰਾਵਾਂ ਤੋਂ ਬਿਸ਼ੰਬਰ ਬਿੱਟੂ।
ਖਬਰ ਹੈ ਗੁਰਦਾਸਪੁਰ ਤੋਂ, ਜਿੱਥੇ ਸਟੂਡੈਂਟਸ ਦੇ ਵਿਚਾਲੇ ਖੂਨੀ ਜੰਗ ਹੋਈ ਹੈ, ਖੂਨੀ ਝੜਪ ਹੋਈ ਹੈ ਸਟੂਡੈਂਟਸ ਦੇ ਵਿਚਾਲੇ। ਇੱਕ ਪ੍ਰਾਈਵੇਟ ਕਾਲਜ ਦੇ ਦੋ ਸਟੂਡੈਂਟਸ ਦੀਆਂ ਧਿਰਾਂ ਆਪਸ ਦੇ ਵਿੱਚ ਭਿੜ ਗਈਆਂ ਤੇ ਗੱਲ ਫਾਇਰਿੰਗ ਤੱਕ ਪਹੁੰਚ ਗਈ। ਦੋ ਧਿਰਾਂ ਦੇ ਵਿਚਾਲੇ ਗੋਲੀਆਂ ਚੱਲੀਆਂ ਨੇ। ਗੋਲੀ ਲੱਗਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ, 4 ਜਦਕਿ ਗੰਭੀਰ ਜ਼ਖਮੀ ਨੇ। ਪਿੰਡ ਹਰਦਾਨ ਦੀ ਪੁਲੀ ਦੇ ਉੱਤੇ ਆਪਸ ਦੇ ਵਿੱਚ ਇਹ ਦੋਵੇਂ ਧਿਰਾਂ ਭਿੜੀਆਂ ਨੇ। ਖੈਰ, ਦੋ ਧਿਰਾਂ ਦੇ ਵਿਚਾਲੇ ਇੱਕ ਪ੍ਰਾਈਵੇਟ ਕਾਲਜ ਦੇ ਵਿੱਚ ਪੜ੍ਹਨ ਵਾਲੇ ਇਹ ਬੱਚੇ ਨੇ, ਸਟੂਡੈਂਟਸ ਨੇ ਔਰ ਕਾਲਜ ਦੇ ਵਿੱਚ ਪੜ੍ਹਦੇ ਨੇ, ਤਾਂ ਹੋ ਸਕਦਾ ਕਿ ਉਮਰ ਇਹਨਾਂ ਦੀ 18-20 ਸਾਲ ਦੇ ਆਸ-ਪਾਸ ਹੋਵੇ। ਹਾਲਾਂਕਿ ਕਿੰਨੀ ਅਜੇ ਤੱਕ ਕਲੀਅਰ ਨਹੀਂ ਹੈ। ਗੁਰਦਾਸਪੁਰ ਤੋਂ ਅਹਿਮ ਤੇ ਵੱਡੀ ਖਬਰ ਹੈ ਔਰ ਮਾਮਲਾ ਇੰਨਾ ਜ਼ਿਆਦਾ ਵਧਿਆ ਕਿ ਆਪਸ ਦੇ ਵਿੱਚ ਹੀ ਭਿੜ ਗਏ। ਪ੍ਰਾਈਵੇਟ ਸਕੂਲ ਦੇ ਦੋ ਸਟੂਡੈਂਟਸ ਤੇ ਆਪਸ ਦੇ ਵਿੱਚ ਭਿੜੀਆਂ ਨੇ ਔਰ ਗੱਲਬਾਤ ਜਿਹੜੀ ਤਕਰਾਰ ਤੋਂ ਸ਼ੁਰੂ ਹੋਈ, ਟਾਈਮ ਬੰਨਣ ਤੱਕ ਪਹੁੰਚੀ ਔਰ ਟਾਈਮ ਬੰਨ ਕੇ ਪਿੰਡ ਹਰਦਾਨ ਦੀ ਪੁਲੀ ਦੇ ਉੱਤੇ ਸੱਦ ਲਿਆ ਗਿਆ ਹੋਏਗਾ ਤੇ ਉੱਥੇ ਜਾ ਕੇ ਆਪਸ ਦੇ ਵਿੱਚ ਗੋਲੀਬਾਰੀ ਵੀ ਹੋਈ ਹੈ। 4 ਜ਼ਖਮੀ ਹੋ ਗਏ ਨੇ, ਇੱਕ ਸਟੂਡੈਂਟ ਦੀ ਮੌਤ ਹੋ ਗਈ ਹੈ। ਆਮ ਤੌਰ ਤੇ ਕਈ ਵਾਰ ਜਿਹੜੇ ਨੌਜਵਾਨ ਨੇ ਉਹਨਾਂ ਦੀ ਆਪਸ ਦੇ ਵਿੱਚ ਝੜਪ ਹੁੰਦੀ ਹੈ ਤਾਂ ਫਿਰ